ਬਜਟ ਪੇਸ਼ ਹੋ ਰਿਹਾ, ਬਜਟ ਦੇ ਵਿੱਚ ਇੱਕ ਤਾਂ ਬਿਜਲੀ ਦਰਾਂ ਦੀ ਕਟੌਤੀ ਹੋਣੀ ਚਾਹੀਦੀ ਸ਼ਹਿਰ ਦੇ ਵਿੱਚ। ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਇਹ ਆਸ ਕਰਦੇ ਹਾਂ। ਪੈਟਰੋਲ ਡੀਜ਼ਲ ਤੇ ਵੀ ਥੋੜ੍ਹੀ ਰਾਹਤ ਦੇਣੀ ਚਾਹੀਦੀ ਹੈ ਬਜਟ ਦੇ ਵਿੱਚ, ਕਿਉਂਕਿ ਪਹਿਲਾਂ ਪਹਿਲਾਂ ਤਾਂ ਪਹਿਲੇ ਦੂਜੇ ਸਾਲ ਇਹਨਾਂ ਦੀ ਨਵੀਂ ਨਵੀਂ ਸਰਕਾਰ ਸੀ, ਇਹਨਾਂ ਨੂੰ ਖੁਦ ਨਹੀਂ ਸਮਝ ਆਇਆ ਪਿਛਲੀ ਸਰਕਾਰਾਂ ਕੀ ਕਰਕੇ ਗਈਆਂ, ਕੀ ਨਹੀਂ ਕਰਕੇ ਗਈਆਂ। ਇੱਕ ਪ੍ਰਾਈਵੇਟ ਸਕੂਲਾਂ ਤੇ ਵੀ ਨਕੇਲ ਕੱਸੀ ਜਾਣੀ ਚਾਹੀਦੀ ਹੈ। ਬਹੁਤ ਲੁੱਟ ਮਚਾ ਰੱਖੀ ਹੈ ਜੀ, ਆਮ ਜਨਤਾ ਬਹੁਤ ਹਰਾਸਮੈਂਟ ਹੈ।
ਬਜਟ ਇਹ ਜੀ ਹਾਂ ਪੱਖੀ ਬਜਟ ਹੋਣਾ ਚਾਹੀਦਾ ਵਾ, ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਪੂਰੀਆਂ ਧਿਆਨ ਰੱਖਣੀਆਂ ਚਾਹੀਦੀਆਂ ਨੇ ਲੋਕਾਂ ਦੇ ਬਾਰੇ, ਤੇ ਪਲੱਸ ਜਿਹੜਾ ਵੀ ਕਿਸਾਨਾਂ ਦਾ ਧਿਆਨ ਰੱਖਣਾ ਚਾਹੀਦਾ ਵੱਧ ਤੋਂ ਵੱਧ।
ਦੇਖੋ, ਪੰਜਾਬ ਸਰਕਾਰ ਦਾ ਜਿਹੜਾ ਮੇਨ ਬਜਟ ਆ ਰਿਹਾ ਤੇ ਵਪਾਰੀ ਬਾਰੇ ਸੋਚਿਆ ਜਾਵੇ। ਵਪਾਰੀ ਵਰਗ ਪਹਿਲੇ ਬਹੁਤ ਘਾਟੇ 'ਚ ਗੁਜ਼ਰ ਰਿਹਾ ਵਾ। ਇਹਨਾਂ ਨੂੰ ਜਿਹੜਾ ਵੀ ਕਿ ਸਰਕਾਰ ਨੂੰ ਮੇਨ ਹੈ ਕਿ ਵਪਾਰੀ ਬਾਰੇ ਸੋਚਣਾ ਚਾਹੀਦਾ। ਦੇਖੋ, ਮੇਨ ਵਪਾਰੀ ਦਾ ਮੇਨ ਹੈ ਟੈਕਸ ਨਹੀਂ ਦਿੰਦਾ ਰਹਿ ਜਾਂਦਾ, ਉਹਦੇ ਬਾਰੇ ਸਰਕਾਰ ਕੁਝ ਨਹੀਂ ਸੋਚਦੀ।
ਬਹੁਤ ਪਰੇਸ਼ਾਨੀਆਂ ਹੋਈਆਂ, ਕੰਮਕਾਰ ਅੱਗੇ ਹੈ ਨਹੀਂ। ਅਸੀਂ ਚਾਹੁੰਦੇ ਹਾਂ ਵੀ ਬਜਟ ਇਹੋ ਜਿਹਾ ਪੇਸ਼ ਹੋਵੇ ਜਿਹੜਾ ਮੀਡੀਅਮ ਤੇ ਹਰ ਵਰਗ ਦੇ ਵਪਾਰੀਆਂ ਨੂੰ ਫਾਇਦਾ ਹੋਣਾ ਚਾਹੀਦਾ।
ਜਿੱਥੇ ਕਿ ਕਲ ਦੇ ਦਿਨੀ ਦੋ ਹਜ਼ਾਰ ਪੱਚੀ ਦਾ ਬਜਟ ਪੇਸ਼ ਹੋਣ ਜਾ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਜਦੋਂ ਪੱਤਰਕਾਰ ਨੇ ਦੁਕਾਨਦਾਰ ਅਤੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰਾਂ ਵੱਲੋਂ ਹਰ ਸਾਲ ਬਜਟ ਦੇ ਵਿੱਚ ਵਾਧਾ ਤੇ ਕਟੌਤੀ ਕਈ ਥਾਵਾਂ ਤੇ ਕੀਤੀ ਜਾਂਦੀ ਹੈ ਅਤੇ ਇਸ ਮੌਕੇ ਲੋਕਾਂ ਨੇ ਕਿਹਾ ਕਿ ਪਰ ਇਸ ਵਾਰ ਉਹ ਚਾਹੁੰਦੇ ਹਨ ਕਿ ਇਹ ਬਜਟ ਆਮ ਵਰਗ ਪੱਖੀ ਹੋਵੇ ਅਤੇ ਇਸ ਮੌਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰਾਂ ਨੂੰ ਪੈਟਰੋਲ ਅਤੇ ਕਈ ਹੋਰ ਥਾਵਾਂ ਤੇ ਵੀ ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ ਅਤੇ ਉਹਨਾਂ ਨੇ ਇਸ ਮੌਕੇ ਇਹ ਵੀ ਕਿਹਾ ਗਿਆ ਕਿ ਇਸ ਬਜਟ ਨੂੰ ਕਿਸਾਨ ਪੱਖੀ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚ ਉਹਨਾਂ ਦੀਆਂ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਜਟ ਨੂੰ ਪੇਸ਼ ਕੀਤਾ ਜਾਵੇ।
ਮੇਰਾ ਨਾਮ ਤਰੁਣ ਕੁਮਾਰ ਹੈ ਜੀ।
ਕੱਲ ਪੰਜਾਬ ਦਾ ਬਜਟ ਪੇਸ਼ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਜਟ ਪੇਸ਼ ਹੋ ਰਿਹਾ, ਬਜਟ ਦੇ ਵਿੱਚ ਇੱਕ ਤਾਂ ਬਿਜਲੀ ਦਰਾਂ ਦੀ ਕਟੌਤੀ ਹੋਣੀ ਚਾਹੀਦੀ ਸ਼ਹਿਰ ਦੇ ਵਿੱਚ ਜੀ। ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਇਹ ਆਸ ਕਰਦੇ ਹਾਂ। ਪੈਟਰੋਲ ਡੀਜ਼ਲ ਤੇ ਵੀ ਥੋੜ੍ਹੀ ਰਾਹਤ ਦੇਣੀ ਚਾਹੀਦੀ ਹੈ ਬਜਟ ਦੇ ਵਿੱਚ, ਕਿਉਂਕਿ ਪਹਿਲਾਂ ਪਹਿਲਾਂ ਤਾਂ ਪਹਿਲੇ ਦੂਜੇ ਸਾਲ ਇਹਨਾਂ ਦੀ ਨਵੀਂ ਨਵੀਂ ਸਰਕਾਰ ਸੀ, ਇਹਨਾਂ ਨੂੰ ਖੁਦ ਨਹੀਂ ਸਮਝ ਆਇਆ ਪਿਛਲੀ ਸਰਕਾਰਾਂ ਕੀ ਕਰਕੇ ਗਈਆਂ, ਕੀ ਨਹੀਂ ਕਰਕੇ ਗਈਆਂ, ਠੀਕ ਹੈ ਨਾ। ਇਸ ਕਰਕੇ ਪੈਟਰੋਲ ਡੀਜ਼ਲ 'ਚ ਵੀ ਕਮੀ ਹੋਣੀ ਚਾਹੀਦੀ ਤੇ ਇੱਕ ਪ੍ਰਾਈਵੇਟ ਸਕੂਲਾਂ ਤੇ ਵੀ ਨਕੇਲ ਕੱਸੀ ਜਾਣੀ ਚਾਹੀਦੀ ਹੈ। ਬਹੁਤ ਲੁੱਟ ਮਚਾ ਰੱਖੀ ਹੈ ਜੀ, ਆਮ ਜਨਤਾ ਬਹੁਤ ਹਰਾਸਮੈਂਟ ਹੈ, ਠੀਕ ਹੈ ਨਾ। ਸਰਕਾਰੀ ਸਕੂਲਾਂ 'ਚ ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇਖੋ ਫਿਰ ਵੀ ਠੀਕ ਹੋ ਰਿਹਾ, ਸਟਰਕਚਰ ਠੀਕ ਹੋ ਰਿਹਾ, ਪਰ ਇਹਨਾਂ ਨੂੰ ਪ੍ਰਾਈਵੇਟ ਸਕੂਲਾਂ ਤੇ ਵੀ ਨਕੇਲ ਕੱਸਣੀ ਚਾਹੀਦੀ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਆ ਸਿਮਰਨਜੀਤ ਸਿੰਘ ਸ਼ੇਰੀ ਹੈ ਜੀ।
ਜੀ, ਕਿਹੜੀ ਜਗ੍ਹਾ ਸ਼ੋਪ ਹੈ?
ਇਹ ਆਪਣੀ ਲੁਧਿਆਣੇ ਘੰਟਾ ਘਰ ਦੇ ਕੋਲ ਹੈ ਜੀ।
ਸਰ, ਇੱਕ ਕੱਲ ਬਜਟ ਆ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੰਜਾਬ ਦਾ ਬਜਟ ਆ ਰਿਹਾ?
ਬਜਟ ਇਹ ਜੀ ਹਾਂ ਪੱਖੀ ਬਜਟ ਹੋਣਾ ਚਾਹੀਦਾ ਵਾ, ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਪੂਰੀਆਂ ਧਿਆਨ ਰੱਖਣੀਆਂ ਚਾਹੀਦੀਆਂ ਨੇ ਲੋਕਾਂ ਦੇ ਬਾਰੇ, ਤੇ ਪਲੱਸ ਜਿਹੜਾ ਵੀ ਕਿਸਾਨਾਂ ਦਾ ਧਿਆਨ ਰੱਖਣਾ ਚਾਹੀਦਾ ਵੱਧ ਤੋਂ ਵੱਧ। ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਫਸਲਾਂ ਵਗੈਰਾ ਵਾ, ਉਹਨਾਂ ਦੀਆਂ ਜਿਹੜੀਆਂ ਮੰਗਾਂ, ਜਾਇਜ਼ ਮੰਗਾਂ, ਉਹਨਾਂ ਦੇ ਅਲੱਗ ਤੋਂ ਪੈਸੇ ਉਹਦੇ ਵਾਸਤੇ ਰੱਖਣੇ ਚਾਹੀਦੇ ਨੇ ਬਜਟ ਦੇ ਵਿੱਚ। ਉਹਨਾਂ ਦੇ ਵੀ ਪ੍ਰਾਵਧਾਨ ਹੋਣਾ ਚਾਹੀਦਾ ਤਾਂ ਕਿ ਜੇਕਰ ਉਹਨਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਜਾਂ ਕੋਈ ਕੋਈ ਗੜੇਮਾਰੀ ਹੋ ਜਾਂਦੀ ਹੈ, ਕੋਈ ਪਾਣੀ ਮੀਂਹ ਵਗੈਰਾ ਇੱਦਾਂ ਪੈ ਜਾਂਦਾ ਜਿਹਦੇ ਨਾਲ ਉਹਨਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ, ਕੋਈ ਅੱਗ ਲੱਗ ਜਾਂਦੀ ਹੈ, ਜਿਹਦੇ ਕਰਕੇ ਉਹ ਕੋਈ ਨਾ ਕੋਈ ਆਏ ਦਿਨ ਉਹਨਾਂ ਨੂੰ ਫਿਰ ਸੜਕਾਂ ਜਾਮ ਕਰਨੀਆਂ ਪੈਂਦੀਆਂ, ਧਰਨੇ ਲਾਉਣੇ ਪੈਂਦੇ ਆ। ਉਹਦੇ ਨਾਲ ਆਮ ਪਬਲਿਕ, ਆਮ ਲੋਕ ਔਰ ਸਾਡੇ ਵਰਗੇ ਵਪਾਰੀ ਪਰੇਸ਼ਾਨ ਹੁੰਦੇ ਆ। ਹਾਂ ਪੱਖੀ ਬਜਟ ਹੋਣਾ ਚਾਹੀਦਾ ਵੀ ਸਾਰਿਆਂ ਦਾ ਧਿਆਨ ਰੱਖਣਾ।
ਜੀ, ਜਿਵੇਂ ਕਿ ਆਮ ਲੋਕਾਂ ਲਈ ਜਿਵੇਂ ਰਾਸ਼ਨ ਦਾ ਜਿਵੇਂ ਜ਼ਿਆਦਾਤਰ ਕਹਿੰਦੇ ਆ ਉਹਦੇ ਦੇ ਵੀ ਰੇਟ ਸੀਮਤ ਹੋਣੇ ਚਾਹੀਦੇ।
ਹਾਂ, ਜਿਹੜੀਆਂ ਚੀਜ਼ਾਂ ਤੇ ਆਪਣਾ ਜਿਹੜੀ ਆਪਣੀ ਸਟੇਟ ਗੌਰਮੈਂਟ ਆ, ਉਹਨਾਂ ਦਾ ਜਿੱਥੇ ਤੱਕ ਹੈ ਪੋਸੀਬਿਲਿਟੀ ਆ, ਉਹਨਾਂ ਦਾ ਹੱਥ ਪੈਂਦਾ, ਆਮ ਲੋਕਾਂ ਨੂੰ ਸਹੂਲਤ ਦੇਣੀ ਚਾਹੀਦੀ ਆ, ਸਸਤੇ ਕਰਨੇ ਚਾਹੀਦਾ ਸਮਾਨ, ਜਿੰਨਾ ਕੁ ਜ਼ਰੂਰਤ ਦਾ ਸਮਾਨ ਹੋ ਸਕਦਾ ਉਹ ਸਸਤਾ ਕਰਨਾ ਚਾਹੀਦਾ ਵਾ।
ਨਮਸਕਾਰ ਜੀ।
ਸਰ, ਸ਼ੁਭ ਨਾਮ?
ਰੋਹਿਤ ਮਹਿਰਾ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਕੱਲ ਪੰਜਾਬ ਸਰਕਾਰ ਦਾ ਬਜਟ ਆ ਰਿਹਾ?
ਦੇਖੋ, ਪੰਜਾਬ ਸਰਕਾਰ ਦਾ ਜਿਹੜਾ ਮੇਨ ਬਜਟ ਆ ਰਿਹਾ, ਇਹ ਤੇ ਵਪਾਰੀ ਬਾਰੇ ਸੋਚਿਆ ਜਾਵੇ। ਵਪਾਰੀ ਵਰਗ ਪਹਿਲੇ ਬਹੁਤ ਘਾਟੇ 'ਚ ਗੁਜ਼ਰ ਰਿਹਾ ਵਾ। ਇਹਨਾਂ ਨੂੰ ਜਿਹੜਾ ਵੀ ਕਿ ਸਰਕਾਰ ਨੂੰ ਮੇਨ ਹੈ ਕਿ ਵਪਾਰੀ ਬਾਰੇ ਸੋਚਣਾ ਚਾਹੀਦਾ। ਦੇਖੋ, ਮੇਨ ਵਪਾਰੀ ਦਾ ਮੇਨ ਹੈ ਟੈਕਸ ਦਿੰਦਾ ਰਹਿ ਜਾਂਦਾ, ਉਹਦੇ ਬਾਰੇ ਸਰਕਾਰ ਕੁਝ ਨਹੀਂ ਸੋਚਦੀ। ਹੁਣ ਆਮ ਆਦਮੀ ਪਾਰਟੀ ਹੈ ਜਿਹੜੀ ਹੈ ਕਿ ਆਮ ਬੰਦੇ ਵੱਲੋਂ, ਆਮ ਬੰਦੇ ਬਾਰੇ ਨਾ ਸੋਚੇ, ਵਪਾਰੀ ਬਾਰੇ ਤਾਂ ਸੋਚ ਲੇ। ਆਮ ਆਦਮੀ ਬਾਰੇ ਤਾਂ ਚਲੋ ਸੋਚ ਹੀ ਰਹੀ ਹੈ, ਇੱਕ ਵਪਾਰੀ ਬਾਰੇ ਵੀ ਸੋਚਿਆ ਜਾਵੇ। ਦੂਜੀ ਗੱਲ ਹੈ ਕਿ ਆਪਣੇ ਜਿਹੜੇ ਕਿਸਾਨ ਭਰਾ ਨੇ, ਉਹਨਾਂ ਦੀ ਜਿਹੜੀਆਂ ਫਸਲਾਂ ਖਰਾਬ ਹੁੰਦੀਆਂ, ਐਨੀਥਿੰਗ ਕੁਝ ਵੀ ਅਗਰ ਉਹਨਾਂ ਦਾ ਕੋਈ ਵੀ ਲੋਸ ਹੁੰਦਾ, ਉਹਦੇ ਬਾਰੇ ਵੀ ਬਜਟ ਵਿੱਚ ਮੇਨ ਮੋਟਿਵ ਰੱਖਿਆ ਜਾਵੇ। ਜਿਹੜੇ ਕਿ ਉਹ ਕਿਸਾਨ ਧਰਨੇ ਲਗਾ ਰਹੇ ਆ, ਕਿ ਉਹ ਵੀ ਨਾਲ ਲਗਾਉਣ ਆਪਣਾ, ਇਹਨਾਂ ਵਪਾਰੀ ਵਰਗ ਨੂੰ ਵੀ ਘਾਟਾ ਹੁੰਦਾ।
ਆਪਣੇ ਵੱਲੋਂ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਸੁਝਾਅ ਦੇਵਾਂਗਾ, ਜੋ ਵੀ ਆਏਗਾ ਸਰਕਾਰ ਜੋ ਵੀ ਸੋਚੇਗੀ ਅੱਛਾ ਸੋਚੇਗੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਪਹਿਲਾਂ ਤਾਂ?
ਜਸਵਿੰਦਰ ਬਾਗ ਜੀ।
ਸਰ, ਸ਼ੋਪ ਕਿੱਥੇ ਆਪਣੀ?
ਘੰਟਾ ਘਰ ਚੌਂਕ, ਚੌੜਾ ਬਾਜ਼ਾਰ।
ਸਰ, ਕੱਲ ਪੰਜਾਬ ਦਾ ਬਜਟ ਆ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਗੇ ਬਜਟ ਤੋਂ ਤਾਂ ਸਾਨੂੰ ਉਮੀਦਾਂ ਹੈਗੀਆਂ ਕਿ ਵਪਾਰੀ ਵਰਗ ਨੂੰ ਕੋਈ ਫਾਇਦਾ ਹੋਣਾ ਚਾਹੀਦਾ, ਕਿਉਂਕਿ ਕਿੰਨੀ ਦੇਰ ਹੋ ਗਈ ਹੈ ਮੰਦੇ ਨਾਲ ਜੂਝਦੇ ਪਏ ਹਾਂ। ਕੋਈ ਸੀਜ਼ਨ ਦਾ ਵੀ ਸਾਨੂੰ ਪਤਾ ਨਹੀਂ ਚੱਲਿਆ ਕਦੋਂ ਆਇਆ ਤੇ ਕਦੋਂ ਲੰਘ ਗਿਆ। ਬਹੁਤ ਪਰੇਸ਼ਾਨੀਆਂ ਹੋਈਆਂ, ਕੰਮਕਾਰ ਅੱਗੇ ਹੈ ਨਹੀਂ। ਅਸੀਂ ਚਾਹੁੰਦੇ ਹਾਂ ਵੀ ਬਜਟ ਇਹੋ ਜਿਹਾ ਪੇਸ਼ ਹੋਵੇ ਜਿਹੜਾ ਮੀਡੀਅਮ ਤੇ ਹਰ ਵਰਗ ਦੇ ਵਪਾਰੀਆਂ ਨੂੰ ਫਾਇਦਾ ਹੋਣਾ ਚਾਹੀਦਾ ਜੀ।
ਜੀ, ਕੋਈ ਸੁਝਾਅ ਆਪਣੇ ਵੱਲੋਂ?
ਇਹੀ ਹੈ ਬਸ, ਸਾਨੂੰ ਹੁਣ ਨਿਗਾਹ ਜਿਹੜੀ ਸਾਡੀ ਟਿਕੀ ਹੈ ਬਜਟ 'ਤੇ ਟਿਕੀ ਹੋਈ ਹੈ। ਬਜਟ ਵਧੀਆ ਹੋਊਗਾ, ਥੋੜ੍ਹਾ ਜਿਹਾ ਸੈਟਿੰਗ ਥੋੜ੍ਹੀ ਵਧੀਆ ਹੋ ਜਾਏਗੀ, ਨਹੀਂ ਤੇ ਫਿਰ ਉੱਦਾਂ ਜਿਵੇਂ ਅੱਗੇ ਟਾਈਮ ਕੱਟਿਆ ਇੱਦਾਂ ਹੀ ਕੱਟਣਾ ਪੈਣਾ।